ਹਾਂ ਹਾਂ, ਕਿਉਂ ਬਾਈ ਇੰਨੀ ਕੁ ਚੀਜ਼ ਅਗਲੇ ਨੂੰ ਇੱਕ ਨੰਬਰ ਮਿਲੂ, ਚਾਹੇ ਕੋਲੇ ਖੜ੍ਹ ਕੇ ਵੀ ਅਗਲੇ ਨੇ ਕਿਸੇ ਨੇ ਕੋਈ ਤਿਆਰ ਕਰਕੇ ਆਪਣੇ ਕੋਲੇ ਮੱਝਾਂ ਹੋ ਗਈਆਂ, ਕੋਲੇ ਖੜ੍ਹ ਕੇ ਇੱਥੇ ਵੀ ਜੇ ਕਿਸੇ ਨੂੰ ਕੋਈ ਸ਼ੱਕ ਹੁੰਦੀ ਆ, ਠੀਕ ਹੈ ਨਾ, ਕੋਲੇ ਖੜ੍ਹ ਕੇ ਆ ਤਿਆਰ ਕਰਾ ਕੇ ਲਿਆ ਸਕਦਾ।
ਠੀਕ ਆ ਬਾਈ। ਚਾਹੇ ਉੱਤੇ ਖੜਾ ਰਹੇ ਬੰਦਾ, ਚਾਹੇ ਘਰੇ ਬੈਠਾ ਹੋਵੇ। ਅੱਛਾ ਬਾਈ।
ਜੇ ਆਪਾਂ ਜ਼ਿਆਦਾ ਜ਼ਿਆਦਾ ਟਾਈਮ ਮੁੱਲ ਲੈਂਦੇ ਹਾਂ, ਹੋਰ ਲੈਂਦੇ ਹਾਂ, ਥੋੜ੍ਹਾ ਘਣਾ ਢਿੱਲਾ ਛੱਡ ਦਿੰਦੇ ਨੇ, ਥੋੜ੍ਹਾ ਘਣਾ ਦੁੱਧ ਵੀ ਰਹਿ ਜਾਂਦਾ ਹੈ ਨਾ।
ਹਾਂ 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 ਬਾਈ।
ਉਹ ਦੁੱਧ ਰਹਿਣ ਵਾਲੇ ਨਾਲ ਫਿਰ ਥੋੜ੍ਹਾ ਜਿਹਾ ਅਗਲੇ ਦਾ ਵਜਨ ਵਾਜਨ 'ਤੇ ਹੋ ਜਾਂਦਾ।
ਅੱਛਾ ਬਾਈ, ਇਹਦਾ ਵੀ ਹੁੰਦਾ।
ਹਾਂ, ਇਹ ਵੀ, ਹਾਂ, ਇਹਦੀ ਵੀ ਉਹ ਹੁੰਦਾ ਹੈ ਨਾ। ਹੁਣ ਆਪਣੇ ਵਾਲਾ ਹੁਣ ਵੀ ਆਪਾਂ ਮੰਨ ਕੇ ਚੱਲ ਬਣਾਉਣੇ, ਹੁਣ ਇੰਨੀ ਗਰਮੀ ਦੇ ਬਾਵਜੂਦ ਵੀ ਹਫ਼ਤਾ 10 ਦਿਨ ਕਿਵੇਂ ਮਰਜ਼ੀ ਰੱਖੀ ਰੱਖ, ਕੋਈ ਉਹ ਨਹੀਂ ਹੁੰਦਾ, ਖਰਾਬ ਨਹੀਂ ਹੁੰਦਾ, ਜਦੋਂ ਦੁੱਧ ਹੀ ਨਹੀਂ ਰਿਹਾ ਉਹਦੇ ਵਿੱਚ ਹੈ ਨਾ, ਚੱਕੀ ਤਰ੍ਹਾਂ ਪੱਕ ਕੇ ਐਨ ਉਹ ਹੋ ਗਿਆ।
ਠੀਕ ਆ ਬਾਈ। ਕੋਈ ਖਰਾਬ ਨਹੀਂ ਹੁੰਦਾ ਬਾਈ? ਠੀਕ ਆ ਬਾਈ। ਅੱਛਾ, ਵੀ ਜਿਹੜਾ ਖੋਆ ਛੇਤੀ ਖਰਾਬ ਹੁੰਦਾ ਉਹਦਾ ਕਾਰਨ ਇਹੀ ਹੁੰਦਾ ਵੀ ਉਹ 'ਚ ਦੁੱਧ ਰਹਿ ਜਾਂਦਾ ਕੱਚਾ।
ਕੱਚਾ ਰਹਿ ਜਾਂਦਾ ਥੋੜ੍ਹਾ ਜਿਹਾ ਦੁੱਧ, ਦੁੱਧ ਦੀ ਕਮ, ਦੁੱਧ ਦੀ ਪਰਸੈਂਟੇਜ ਰਹਿ ਗਈ ਦੁੱਧ ਨੇ।
ਠੀਕ ਆ ਬਾਈ। ਵੀਰੇ ਬਾਈ ਆਪਣੇ ਜਿਵੇਂ ਇੰਨੇ ਪਸ਼ੂ ਰੱਖੇ ਹੋਏ ਨੇ ਬਾਈ, ਇਹਨਾਂ ਦਾ ਫਿਰ ਬਾਈ ਦੁੱਧ ਵੀ ਵਧੀਆ ਹੋ ਜਾਂਦਾ ਹੋਣਾ ਹਨਾ ਬਾਈ?
ਹਾਂ ਹਾਂ ਬਾਈ, ਦੁੱਧ ਸਿਆਲ ਜਾ ਕੇ ਤਾਂ ਹਨਾ ਵਧੀਆ ਪ੍ਰੋਟੈਕਸ਼ਨ ਦੇ ਜਾਂਦੇ ਨੇ, ਸਾਰੀ ਪਸ਼ੂ ਹੋ ਜਾਂਦੀ ਆ।
ਅੱਛਾ ਬਾਈ। ਤੇ ਫਿਰ ਬਾਈ ਇਹ ਕਿਹੜੀ ਡੇਅਰੀ 'ਚ ਪਾਉਣੇ ਹੋ ਬਾਈ ਫਿਰ ਉਹ?
ਇਹ ਦੁੱਧ ਆਪਣਾ ਵੀ ਬਰਨਾਲੇ ਹੈ ਨਾ, ਬਾਨਾਂ 'ਤੇ ਆਪਾਂ ਕਹਿ ਦਈਏ ਹੈ ਨਾ, ਸਪਲਾਈ 'ਤੇ ਸਵੇਰੇ ਸ਼ਾਮ ਜਾਂਦਾ ਗਾ।
ਠੀਕ ਆ ਬਾਈ। ਅੱਛਾ ਜੀ।
ਬਾਕੀ ਜਿਹੜਾ ਕੋਈ ਥੋੜ੍ਹਾ ਘਣਾ ਬਚ ਜਾਂਦਾ, ਜਿਵੇਂ ਹੁਣ ਸਿਆਲ ਹੋ ਗਿਆ ਹੈ ਨਾ, ਸਿਆਲ ਦੇ ਵਿੱਚ ਆ ਕੇ ਇਹ ਆਪਾਂ ਮੰਨ ਕੇ ਚੱਲ ਜਿਵੇਂ ਹੁਣ ਖੋਆ ਪਨੀਰ ਆ, ਇਹ ਚੀਜ਼ ਬਣਾਉਂਦੇ ਆਗੇ।
ਹਾਂ ਬਾਈ। ਸਾਰਾ। ਅੱਛਾ, ਖੋਆ ਪਨੀਰ ਬਾਈ। ਫਿਰ ਬਾਈ ਖੋਆ ਬਾਈ ਕਿਵੇਂ ਤਿਆਰ ਕਰਦੇ ਹੋ ਤੁਸੀਂ?
ਹਾਂ ਹਾਂ ਬਾਈ, ਖੋਆ ਬਾਈ ਆਪਣੇ ਕੋਲ ਮਸ਼ੀਨ ਲਿਆਂਦੀ ਹੋਈ ਆ ਖੋਏ ਵਾਲੀ ਅਤੇ ਹਾਂ, ਪਨੀਰ ਵਾਲੇ ਆਪਣੇ ਕੋਲ ਆਪਦੇ ਘਰੇ ਬਾਕਸ ਬਣਾਏ ਹੋਣੇ, ਜਿਵੇਂ ਆਪਾਂ ਕਹਿ ਦਈਏ ਉਹ ਹੋ ਗਿਆ ਹੈ ਨਾ, ਅਤੇ
ਅੱਛਾ ਬਾਈ, ਦੇਖੀਏ ਬਾਈ ਆਪਾਂ। ਅੱਛਾ ਬਾਈ। ਸਾਰਾ ਬਾਈ ਆਪ ਹੀ ਘਰੇ?
ਸਾਰਾ ਆਪਦੀ। ਹਾਂ, ਬਾਕੀ ਹੁਣ ਤਾਂ ਹੁਣ ਤਿਉਹਾਰ ਆਏ ਰਹੇ ਨੇ ਮੂਹਰੇ ਹੈ ਨਾ।
ਹਾਂ ਹਾਂ ਬਾਈ।
ਬਾਕੀ ਰੂਟੀਨ 'ਚ ਕਾਫੀ ਪੁਰਾਣਾ ਨਾ ਕੰਮ ਆਪਣਾ, ਜੇ ਆਪਾਂ ਕਹਿ ਦਈਏ ਇਹ 2000 ਆਪਣਾ 14 ਦਾ ਚੱਲਦਾ ਬਾਈ ਇਹ।
ਅੱਛਾ ਬਾਈ, ਕਿੰਨੇ ਕੁ ਸਾਲ ਹੋ ਗਏ ਬਾਈ? 2000 ਚ ਆਪਾਂ ਕਹਿ ਲਈਏ 10 ਸਾਲ ਹੋ ਗਏ ਹਨਾ ਬਾਈ?
ਹਾਂ ਹਾਂ ਬਾਈ, ਇਹ ਖੋਏ ਵਾਲੀ ਲਾਤੀ।
ਠੀਕ ਹੈ ਬਾਈ। ਤੇ ਬਾਈ ਆਹ ਬਸ ਹੈਗੀ ਮਸ਼ੀਨ ਆ।
ਹਾਂ, ਇਹ ਖੋਏ ਵਾਲੀ ਜਮਾਂ ਸਾਰੀ ਸਟੀਲ ਦੇ ਵਿੱਚ, ਕੋਈ ਇਹ 'ਚ ਕੋਈ ਉਹ ਨਹੀਂ ਹੈ ਨਾ।
ਅੱਛਾ ਬਾਈ।
ਅਤੇ ਆਹ ਵੀ ਮੰਨ ਕੇ ਚੱਲ ਵੀ ਪੂਰੀ ਮੋਟੀ ਥੱਲੇ ਇਹਦੀ ਉਹ ਆ ਗਈ।
ਠੀਕ ਆ ਬਾਈ। ਤੇ ਬਾਈ ਇਹ ਚੱਲਦੀ ਕਿਵੇਂ ਕਿਵੇਂ ਆ ਇਹ?
ਚੱਲਦੀ ਤਾਂ ਇਹ ਬਾਈ ਜਿਹੜੀ ਆਹ ਥੱਲੇ ਦਾ ਇਹਦੇ ਮੋਟਰ ਲੱਗੀ ਹੋਈ ਨੇ, ਮੋਟਰ ਨੇ ਲਾਈਟ ਨੇ ਇਹਨੂੰ ਘੁਮਾਉਣੀ ਆਹ, ਠੀਕ ਹੈ ਨਾ।
ਅੱਛਾ ਬਾਈ। ਇਹ
ਅਤੇ ਹਾਂ, ਉਦੋਂ ਬਾਅਦ ਆਹ ਮੰਨ ਕੇ ਚੱਲ ਵੀ ਇਹਦੇ ਡੀਜ਼ਲ ਵਾਲੀਆਂ ਆ ਗਈਆਂ, ਦੋ ਭੱਠੀਆਂ ਥੱਲੇ ਡੀਜ਼ਲ ਵਾਲੀਆਂ ਨੇਗੀਆਂ ਇਹਦੇ, ਜਿਨ੍ਹਾਂ ਨੇ ਸੇਕਾ ਤੇ
ਅੱਛਾ, ਇਹ ਡੀਜ਼ਲ ਬਾਈ ਇਹ 'ਚ ਕਾਹ 'ਚ ਪੈਂਦਾ ਡੀਜ਼ਲ ਉਰੇ?
ਡੀਜ਼ਲ ਆਹ ਟੈਂਕੀ ਆ ਡੀਜ਼ਲ ਵਾਲੀ ਬਾਈ, ਆ ਗਈ ਟੈਂਕੀ ਇਹਦੇ।
ਅੱਛਾ ਬਾਈ, ਇਹਦੇ ਵਿੱਚ ਡੀਜ਼ਲ ਪੈਂਦਾ ਹੈ ਬਾਈ।
ਹਾਂ ਹਾਂ, ਡੀਜ਼ਲ ਵਾਲੀ ਟੈਂਕੀ ਆ ਗਈ ਇਹਦੇ।
ਅੱਛਾ ਬਾਈ, ਇੱਥੇ ਡੀਜ਼ਲ ਪੈਂਦਾ ਇਹ 'ਚ।
ਹਾਂ ਹਾਂ,
ਤੇ ਆ ਇੱਥੋਂ ਬਾਈ ਸਿੱਧਾ ਡੀਜ਼ਲ ਡੇਗਦਾ ਫਿਰ ਇਹਦੇ ਵਿੱਚ?
ਇੱਥੋਂ ਹਾਂ ਡੀਜ਼ਲ ਜਾਂਦਾ ਗਾ ਅੱਗੇ, ਇੱਥੋਂ ਬਸ ਆਹ ਦੋ ਭੱਠੀਆਂ ਆ ਗਈਆਂ ਇਹਦੇ,
ਅੱਛਾ ਬਾਈ। ਅੱਛਾ ਬਾਈ।
ਆਹ ਭੱਠੀ ਆ ਗਈ, ਇੱਥੇ ਅੱਗ ਲਾ ਇੱਕ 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 ਇਹਦੇ ਇੱਕ ਦੂਜੇ ਸਾਈਡ ਆ ਗਈ ਇੱਧਰ,
ਅੱਛਾ ਬਾਈ, ਇੱਕ ਆਹ ਆ ਗਈ। ਠੀਕ। ਅੱਛਾ ਬਾਈ, ਇੱਕ ਪਰਲੇ ਪਾਸੇ ਆ ਗਈ ਹੈ ਬਾਈ। ਠੀਕ ਆ ਬਾਈ।
ਇੱਕ ਆ ਗਈ ਭੱਠੀ, ਦੋ ਭੱਠੀਆਂ ਨੇ ਨਾ।
ਅੱਛਾ, ਇੱਕ ਆ ਇੱਧਰ ਆ ਗਈ ਹੈ ਬਾਈ।
ਹਾਂ
ਠੀਕ ਆ ਬਾਈ।
ਹਾਂ,
ਇੱਕ ਆ ਉੱਥੋਂ, ਇੱਕ ਆ ਆ ਗਈ।
ਇੱਕ ਆ ਗਈ, ਆਹ ਗੈਸ ਵਾਲੀਆਂ ਆ ਗਈਆਂ ਦੋਨੇ ਸਾਈਡਾਂ ਦੀ ਨਾਲ ਹੀ।
ਹਾਂਜੀ, ਇਹ ਨਾਲ ਹੀ ਗੈਸ ਠੀਕ।
ਵੀ ਜੇ ਕਈ ਵਾਰ ਆਪਣੇ ਕੋਲ ਡੀਜ਼ਲ ਨਹੀਂ ਹੈਗਾ ਤਾਂ ਗੈਸ 'ਤੇ ਪਾਈਪ ਲਾ ਕੇ ਮੰਨ ਕੇ ਚੱਲ ਵੀ ਉਹ ਹੋ ਜਾਂਦਾ।
ਹਾਂਜੀ ਬਾਈ। ਠੀਕ ਆ ਬਾਈ।
ਤੇ ਆਹ ਬਈ ਅੱਛਾ, ਇਹ ਮਿਣਨ ਵਾਸਤੇ ਆ ਬਈ ਜੱਗ?
ਨਾ ਨਾ, ਇਹ ਤਾਂ ਊਂ ਹੀ ਰੱਖਿਆ ਹੋਇਆ ਜੱਗ, ਜਦੋਂ ਕੋਈ ਉਹ ਮਿਲਣ ਵਾਸਤੇ ਆਪਣੇ ਕੋਲੇ ਕੰਡੇ ਨੇ ਹਨਾ, ਜਦੋਂ ਕੋਈ ਜਾਂ ਇਹ ਜਿਵੇਂ ਪਨੀਰ ਪਨੂਰ ਪਾੜਨਾ ਹੁੰਦਾ, ਉਦੋਂ ਮੰਨ ਕੇ ਚੱਲ ਜਿੰਨਾ ਕੁ ਪਨੀਰ ਪੇਕਰ ਲਾਉਣਾ, ਉਸ ਹਿਸਾਬ ਨਾਲ ਇਹਦੇ ਵਿੱਚ ਪਤਾ ਲੱਗ ਜਾਂਦਾ ਪਾਣੀ 'ਚ ਘੋਲ ਕੇ ਜਿੰਨਾ ਕੁ ਉਹ ਕਰਨਾ ਗਾ।
ਅੱਛਾ ਬਈ, ਕੰਡੇ। ਠੀਕ ਆ ਬਈ। ਠੀਕ ਆ ਬਾਈ। ਤੇ ਬਈ ਇਹਦੇ ਵਿੱਚ ਕਿੰਨੇ ਟਾਈਮ 'ਚ ਇਹ ਖੋਆ ਤਿਆਰ ਕਰ ਦਿੰਦੀ ਇਹ?
ਇਹਦੇ ਵਿੱਚ ਬਈ 20 ਕੁ ਕਿੱਲੋ ਦਾ ਘਾਣਾ ਪਾ ਦਿੰਦੇ ਆਪਾਂ ਹਨਾ।
ਅੱਛਾ ਬਾਈ।
20 ਕਿੱਲੋ ਘਾਣੇ ਨੂੰ ਫਿਰ ਉਬਾਲੀ ਵੀ ਆਉਣੀ ਆ ਅਤੇ 20-25 ਕੁ ਮਿੰਟਾਂ 'ਚ ਤਿਆਰ ਹੋ ਜਾਂਦਾ।
20-25 ਮਿੰਟਾਂ 'ਚ ਤਿਆਰ ਹੋ ਜਾਂਦਾ।
20-25, ਹਾਂ, ਜਦੋਂ ਚੱਲੀ ਜਾਂਦੀ ਹੈ ਕਿਰਾਂ ਚੱਲਦੀ ਤਾਂ ਫਿਰ 20-25 ਕੁ ਮਿੰਟਾਂ 'ਚ ਘਾਣੀ ਨਿਕਲ ਜਾਂਦੀ ਆ।
ਅੱਛਾ ਬਾਈ।
ਊਂ 1.5 ਕੁਆਂਟਲ ਦਾ ਟੱਬ ਆ ਇਹ।
ਉਹ 1.5 ਕੁਇੰਟਲ ਦਾ ਬਾਈ।
ਹਾਂ, ਜੇ ਆਪਾਂ ਊਂ ਗਰਮ ਕਰਨਾ ਹਨਾ ਦੁੱਧ ਅਤੇ 1.5 ਕੁਆਂਟਲ ਦਾ ਇਹ।
ਠੀਕ ਆ ਬਾਈ। ਠੀਕ ਆ ਬਾਈ। ਇਹ ਬਾਈ ਫਿਰ ਕਿੰਨੇ ਦੀ ਆਈ ਸੀ ਬਾਈ ਮਸ਼ੀਨ ਇਹ?
ਇਹ ਬਈ ਆਪਾਂ ਆਪ ਤਿਆਰ ਕਰਵਾਈ ਸੀ ਇਹ ਗੁਰਾਇਆਂ ਤੋਂ।
ਅੱਛਾ ਬਾਈ।
ਇਹ ਆਪਾਂ ਨੂੰ 57-58 ਹਜ਼ਾਰ ਦੀ ਪੈ ਗਈ ਸੀਗੀ ਇਹ।
57-58 ਹਜ਼ਾਰ ਦੀ। ਠੀਕ ਆ ਬਾਈ।
ਹਾਂ ਜੀ ਹਾਂ। ਬਾਕੀ ਆਹ ਟੱਬ ਟੁੱਬ ਸਾਰਾ ਹੈਵੀ ਲਵਾ ਕੇ ਹਨਾ।
ਅੱਛਾ ਬਾਈ, ਆਪ ਹੀ ਲਵਾਇਆ ਸਾਰਾ ਕੁਛ।
ਹਾਂ ਹਾਂ।
ਠੀਕ ਆ। ਥੱਲੇ ਬਾਈ ਮੋਟਰ ਕਿਹੜੀ ਆ ਬਾਈ? ਮੋਟਰ ਦੇਖੀ ਆਪਾਂ। ਅੱਛਾ, ਆਹ ਮੋਟਰ ਆ ਗਈਆਂ ਬਾਈ, ਭੱਠੀਆਂ ਨਾਲੇ ਮੋਟਰ ਆ।
ਇਹ ਤਾਂ ਭੱਠੀਆਂ ਆ ਗਈਆਂ ਹਨਾ। ਠੀਕ ਹੈ ਨਾ, ਉਹ ਮੋਟਰ ਆ ਗਈ ਉੱਧਰੋਂ ਦੇਖ।
ਉਹ ਪਰਲੇ ਪਾਸੇ ਆ ਗਈ ਮੋਟਰ। ਉਹ ਮੋਟਰ ਕਿੰਨੇ ਐਚ ਉਹਦੀ ਆ ਬਾਈ ਵਾਟ ਦੀ?
ਹੂੰ। ਇਹ ਡੇਢ ਦੀ ਹੋਊ ਮੇਰੇ ਹਿਸਾਬ ਨਾਲ ਵੀ, ਇੱਕ ਡੇਢ ਦੀ।
ਇੱਕ ਦੀ ਆ, ਇੱਕ HP ਦੀ ਆ।
ਇੱਕ ਦੀ ਆ।
ਹਾਂ ਬਾਈ।
ਹਾਂ, ਇੱਕ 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 ਐਚ ਪੀ ਦੀ।
ਹਾਂ ਬਾਈ, ਠੀਕ ਆ ਬਾਈ। ਤੇ ਆਹ ਭੱਠੀਆਂ ਆ ਗਈਆਂ ਦੋ ਹੈ ਬਾਈ।
ਠੀਕ ਹੈ ਨਾ ਹੁਣ। ਹਾਂ, ਇਹਨਾਂ ਨੇ ਸਾਰਾ ਘੁਮਾਉਣਾ ਜਦੋਂ ਉਹ ਹੋ ਗਿਆ ਥੱਲੇ, ਉਹ ਦੇਖ ਉਹ ਚੀਜ਼ ਹੈ ਜਿਹੜਾ।
ਠੀਕ ਆ, ਠੀਕ ਆ ਬਾਈ। ਹਾਂ, ਸਾਰਾ ਸਿਸਟਮ ਆ, ਸਾਰਾ ਘੁੰਮਦਾ ਹਨਾ ਬਾਈ ਇਹ।
ਹਾਂ ਹਾਂ, ਉਹ ਮੋਟਰ ਚੱਲ ਪਈ, ਮੋਟਰ ਨੇ ਬੈਲਟਾਂ ਨਾਲ ਆਹ ਘੁਮਾ ਕੇ ਥੱਲੇ ਇਹਨੂੰ ਥੱਲਿਓਂ ਘੁਮਾਉਣਾ ਸਾਰੇ ਨੂੰ।
ਹਾਂ ਬਾਈ। ਤੇ ਬਈ ਇਹ 'ਚ ਕੋਈ ਹੋਰ ਬਾਈ, ਕੋਈ ਇਹਦੇ ਵਿੱਚ ਕੋਈ ਆਪਾਂ ਨੂੰ ਵੀ ਤੰਗੀ ਪਰੇਸ਼ਾਨੀ ਕੋਈ ਇਹਦੇ ਵਿੱਚ ਬਾਈ?
ਨਹੀਂ, ਇਹ 'ਚ ਤਾਂ ਕੀ ਆਉਣੀ ਬਸ, ਇਹ ਤਾਂ ਜਦੋਂ ਹੁਣ ਖੋਆ ਬਣ ਗਿਆ ਗਾ ਉਦੋਂ ਥੋੜ੍ਹਾ ਜਿਹਾ ਆਪ ਨੂੰ ਪਤਾ ਚਾਹੀਦਾ ਹਨਾ, ਆਹ ਚੀਜ਼ਾਂ ਨਾਲ ਹੀ ਕੱਢਣਾ ਪੈਂਦਾ ਗਾ।
ਅੱਛਾ ਅੱਛਾ, ਐਂ ਕੱਢਣਾ ਪੈਂਦਾ ਬਾਈ ਸਾਰਾ।
ਹਾਂ ਹਾਂ, ਬਸ ਇੱਥੇ ਲੋਰੇ ਲੱਗੀ ਜਾਂਦਾ ਰਹਿੰਦਾ ਇਹਦੇ ਵਿੱਚ ਆ ਕੇ ਇੱਕ।
ਠੀਕ ਆ ਬਾਈ। ਤੇ ਬਾਈ ਫਿਰ 20-25 ਕਿਲੋ ਦੁੱਧ ਚੋਂ ਕਿੰਨਾ ਕੁ ਖੋਆ ਨਿਕਲਿਆ ਹੁੰਦਾ ਬਾਈ?
ਉਹ ਦੁੱਧ ਦੀ ਕੁਆਲਿਟੀ ਹੁਣ ਜੇ ਆਪਾਂ ਦੁੱਧ ਹੀ ਪਾਣੀ ਵਾਲਾ ਲੈ ਕੇ ਆਏ, ਉਹਦੇ ਵਿੱਚੋਂ ਕੀ ਨਿਕਲੂਗਾ ਹਨਾ।
ਅੱਛਾ ਬਾਈ। ਠੀਕ ਆ ਬਾਈ।
ਹਾਂ, ਜਿਵੇਂ ਹੁਣ ਅਸੀਂ ਤਾਂ ਮੰਨ ਕੇ ਆਪਣੇ ਹੁਣ ਮੱਝਾਂ ਨੇਗੀਆਂ, ਇੱਕ ਦੋ ਗਾਈਆਂ ਨੇਗੀਆਂ ਅਤੇ ਚੌਥਾ ਕੁ ਹਿੱਸੇ ਦਾ ਖੋਆ ਨਿਕਲ ਹੀ ਆਉਂਦਾ ਗਾ।
ਆਪ ਹਾਂ ਬਾਈ। ਚੌਥਾ ਹਿੱਸੇ ਤਾਂ ਵੀ ਆਪਾਂ ਕਹਿ ਲਈਏ ਵੀ ਠੀਕ ਹੈ, 5 ਕਿਲੋ ਵੀ 25 ਕਿਲੋ 'ਚ 5 ਕਿਲੋ।
ਹਾਂ, 5 ਕੁ ਕਿੱਲੋ ਮੰਨ ਕੇ ਚੱਲ ਲਾ, 4.5 5 ਕਿੱਲੋ। ਹਾਂ, ਬਾਕੀ ਉਹ ਜਿਹੋ ਜਿਹਾ ਅਗਲੇ ਨੇ ਟੈਟ ਕਰਾਉਣਾ ਹਨਾ, ਜਿੰਨਾ ਕੁ ਉਹ ਕਰਨਾ ਉਨਾ ਕੁ ਉਹ ਹੋ ਜਾਂਦਾ।
ਠੀਕ ਹੈ ਬਾਈ। ਅੱਛਾ, ਉਹ ਵੀ ਆਪਣੇ ਸਿਰ 'ਤੇ ਆ ਵੀ ਕਿੰਨਾ ਕੁ ਟਾਈਟ ਰੱਖਣਾ, ਕਿੰਨਾ ਕੁ ਢਿੱਲਾ ਆਪਾਂ ਨੇ।
ਹਾਂ ਹਾਂ ਹਾਂ।
ਠੀਕ ਆ ਬਾਈ।
ਕਿਉਂ ਜੇ ਆਪਾਂ ਜ਼ਿਆਦਾ ਜ਼ਿਆਦਾ ਟਾਈਮ ਮੁੱਲ ਲੈਂਦੇ ਹਾਂ, ਹੋਰ ਲੈਂਦੇ ਹਾਂ, ਥੋੜ੍ਹਾ ਘਣਾ ਤੇ ਢਿੱਲਾ ਛੱਡ ਦਿੰਦੇ ਨੇ, ਥੋੜ੍ਹਾ ਘਣਾ ਦੁੱਧ ਵੀ ਰਹਿ ਜਾਂਦਾ ਹਨਾ।
ਹਾਂ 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 ਬਾਈ।
ਉਹ ਦੁੱਧ ਰਹਿਣ ਵਾਲੇ ਨਾਲ ਫਿਰ ਥੋੜ੍ਹਾ ਜਿਹਾ ਅਗਲੇ ਦਾ ਵਜਨ ਵਾਜਨ 'ਤੇ ਉਹ ਹੋ ਜਾਂਦਾ।
ਅੱਛਾ ਬਾਈ, ਇਹਦਾ ਵੀ ਇਹ ਹੁੰਦਾ।
ਹਾਂ, ਇਹ ਵੀ, ਹਾਂ, ਇਹਦੀ ਵੀ ਉਹ ਹੁੰਦਾ ਹਨਾ। ਹੁਣ ਆਪਣੇ ਵਾਲਾ ਹੁਣ ਵੀ ਆਪਾਂ ਮੰਨ ਕੇ ਚੱਲ ਬਣਾਉਣੇ, ਹੁਣ ਇੰਨੀ ਗਰਮੀ ਦੇ ਬਾਵਜੂਦ ਵੀ ਹਫ਼ਤਾ 10 ਦਿਨ ਕਿਵੇਂ ਮਰਜ਼ੀ ਰੱਖੀ ਰੱਖ, ਕੋਈ ਉਹ ਨਹੀਂ ਹੁੰਦਾ, ਖਰਾਬ ਨਹੀਂ ਹੁੰਦਾ ਜਦੋਂ ਦੁੱਧ ਹੀ ਨਹੀਂ ਰਿਹਾ ਉਹਦੇ ਵਿੱਚ ਹਨਾ।
ਠੀਕ ਆ ਬਾਈ। ਕੋਈ ਖਰਾਬ ਨਹੀਂ ਹੁੰਦਾ ਬਾਈ?
ਚੱਕੀ ਤਰ੍ਹਾਂ ਪੱਕ ਕੇ ਐਨ ਉਹ ਹੋ ਗਿਆ।
ਠੀਕ ਆ ਬਾਈ। ਅੱਛਾ, ਵੀ ਜਿਹੜਾ ਖੋਆ ਛੇਤੀ ਖਰਾਬ ਹੁੰਦਾ ਉਹਦਾ ਕਾਰਨ ਇਹੀ ਹੁੰਦਾ ਵੀ ਉਹ 'ਚ ਦੁੱਧ ਰਹਿ ਜਾਂਦਾ ਕੱਚਾ।
ਕੱਚਾ ਰਹਿ ਜਾਂਦਾ ਥੋੜ੍ਹਾ ਜਿਹਾ ਦੁੱਧ, ਦੁੱਧ ਦੀ ਕਮ, ਦੁੱਧ ਦੀ ਪਰਸੈਂਟੇਜ ਰਹਿ ਗਈ, ਦੁੱਧ ਨੇ ਖਰਾਬ, ਹੁਣ ਦੁੱਧ ਵੀ 2-3 ਦਿਨਾਂ 'ਚ ਖਰਾਬ ਹੋ ਜਾਂਦਾ ਹੁੰਦਾ।
ਠੀਕ ਆ ਬਾਈ। ਹਾਂ ਹਾਂ ਬਾਈ, ਦੋ ਤਿੰਨ।
ਉਹ ਤਾਂ ਹੀ ਉਹ ਉਹਨੂੰ ਤਾਂ ਹੀ ਉਹ ਜਿਵੇਂ ਆਪਾਂ ਕਹਿੰਦੇ ਉੱਲੀ ਵਗੈਰਾ ਹੋਰ ਲੱਗ ਗਈ, ਉਹਦਾ ਕਾਰਨ ਹੀ ਇਹ ਉਹ ਹੋ ਜਾਂਦਾ।
ਠੀਕ ਆ ਬਾਈ। ਅੱਛਾ ਬਾਈ। ਤੇ ਬਾਈ ਹੋਰ ਕਿਵੇਂ ਪ੍ਰੋਸੈਸ ਕਰਦੇ ਹੋ ਤੁਸੀਂ ਦੁੱਧ ਨੂੰ? ਇੱਕ ਤਾਂ ਖੋਆ ਬਣਾ ਲੈਂਦੇ ਹੋ ਬਾਈ, ਹੋਰ?
ਪਨੀਰ ਹੋ ਗਿਆ ਬਾਈ।
ਪਨੀਰ।
ਹਾਂ, ਹੁਣ ਜਿਵੇਂ ਹੁਣ ਹਲਵਾਈਆਂ ਦੇ ਦੁੱਧ ਜਾਊਗਾ, ਬਾਕੀ ਆਪਣੇ ਪਿੰਡ 'ਚੋਂ ਵੀ ਦੁੱਧ ਹੈਗਾ ਆਪਣੇ ਕੋਲ।
ਅੱਛਾ ਬਾਈ। ਤੇ ਬਾਈ ਇਹਦਾ ਫਿਰ ਖੋਏ ਦਾ ਰੇਟ ਕੀ ਰੱਖਦੇ ਹੋ ਤੁਸੀਂ?
ਇਹ ਖੋਏ ਦਾ ਰੇਟ ਤਾਂ ਦੂਜੇ ਭਾਈ ਨੂੰ ਪਤਾ ਮੇਰੇ ਨੂੰ, ਹਨਾ।
ਅੱਛਾ ਬਾਈ, ਉਹ ਉਹਦੇ ਹੱਥ 'ਚ ਆ ਸਾਰਾ ਕੰਮ ਹੈ ਬਾਈ।
ਆਪਾਂ ਨੂੰ ਤਾਂ ਹੁਣ ਹਾਂ ਹਾਂ, ਬਾਕੀ ਆਮ ਰੇਟ ਤਾਂ ਆਮ ਹੀ ਜਦੋਂ ਕੋਈ ਉਹ ਹੁੰਦਾ, ਹਨਾ, ਵੀ ਬਾ ਮੇਨ ਗੱਲ ਆ ਵੀ ਹਜੇ ਸਟਾਰਟਿੰਗ ਆ, ਹਨਾ।
ਅੱਛਾ ਬਾਈ।
ਤੇ ਉਹ ਆਪਣਾ ਪਹਿਲਾਂ, ਹਾਂ, ਖੋਏ ਦੀ ਸਟਾਰਟਿੰਗ ਹੀ ਹੈਗੀ।
ਅੱਛਾ ਬਾਈ, ਹਲੇ ਸਟਾਰਟਿੰਗ ਹੀ ਐਸੇ ਹੈ ਬਾਈ। ਠੀਕ ਹੈ ਬਾਈ।
ਖੋਏ ਦਾ ਜਿਹੜਾ ਕੋਈ ਚੱਲਦਾ ਹੁਣ ਬਰਫੀ ਦਾ ਰੇਟ ਪਤਾ ਆਪਾਂ ਨੂੰ 500-550 ਰੁਪਏ ਮੇਰੇ ਹਿਸਾਬ ਨਾਲ ਬਰਫੀ ਦਾ ਰੇਟ ਆ ਜਿਹੜੀ ਖੋਏ ਦੀ ਆਪਾਂ ਬਣਾਉਂਦੇ ਹਾਂ।
ਅੱਛਾ, ਖੋਏ ਦੀ ਬਰਫੀ ਦਾ ਰੇਟ, ਠੀਕ ਆ ਬਾਈ।
ਹਾਂ ਹਾਂ, ਕਿਉਂ ਬਾਈ ਇੰਨੀ ਕੁ ਚੀਜ਼ ਅਗਲੇ ਨੂੰ ਇੱਕ ਨੰਬਰ ਮਿਲੂ, ਚਾਹੇ ਕੋਲੇ ਖੜ੍ਹ ਕੇ ਵੀ ਅਗਲੇ ਨੇ ਕਿਸੇ ਨੇ ਕੋਈ ਤਿਆਰ ਕਰਕੇ ਆਪਣੇ ਕੋਲੇ ਮੱਝਾਂ ਹੋ ਗਈਆਂ, ਕੋਲੇ ਖੜ੍ਹ ਕੇ ਇੱਥੇ ਵੀ ਜੇ ਕਿਸੇ ਨੂੰ ਕੋਈ ਸ਼ੱਕ ਹੁੰਦੀ ਆ, ਠੀਕ ਹੈ ਨਾ, ਕੋਲੇ ਖੜ੍ਹ ਕੇ ਜ਼ਿਆਦਾ ਤਿਆਰ ਕਰਾ ਕੇ ਲਿਆ ਸਕਦਾ।
ਚਾਹੇ ਉੱਤੇ ਖੜਾ ਰਹੇ ਬੰਦਾ, ਚਾਹੇ ਘਰੇ ਬੈਠਾ ਹੋਵੇ। ਅੱਛਾ ਬਾਈ।
ਮੁੰਡਾ ਹੰਡਾਏ ਤੋਂ ਅਤੇ ਉਹਦੇ ਕੋਲੇ ਘਰੇ ਲਾਈ ਹੋਈ ਸੀ, ਉਹ ਬਾਹਰ ਚਲਿਆ ਗਿਆ।
ਹਾਂ ਬਾਈ। ਅੱਛਾ ਬਾਈ।
ਉਹ ਪੁਰਾਣੀ ਸੀ, ਫਿਰ ਪੁਰਾਣੀ ਲੈਤੀ ਨਹੀਂ, ਥੋੜ੍ਹਾ ਜਿਹਾ ਸੇਕਾ ਸੂਕਾ ਵੱਧ ਲੱਗ ਜਾਂਦਾ, ਫਿਰ ਉਨੀ ਕੁਆਲਿਟੀ ਨਹੀਂ ਵਧੀਆ ਬਣਦੀ, ਹੈ ਨਾ।
ਹਾਂ ਹਾਂ ਬਾਈ।
ਤਾਂ ਕਰਕੇ ਫਿਰ ਨਵੀਂ ਹੋਈ ਆਪਾਂ ਫਿਰ ਉਹ ਕਰੀ ਹੈਗੀ।
ਠੀਕ ਹੈ ਬਾਈ।
ਜਾਂਦਾ ਰਹਿੰਦਾ ਆਪਣੇ, ਵਧੀਆ ਸੇਲ ਆ ਗਈ, 5-10 ਕੁਇੰਟਲ ਦੀ ਸੇਲ ਆ ਖੋਏ ਦੀ ਸਿਆਲ ਦੇ ਵਿੱਚ।
ਅੱਛਾ ਬਾਈ।
ਹਾਂ ਹਾਂ, ਕਿਉਂ ਪਰਮਾਨੈਂਟ ਜਿਹੜੇ ਗਾਹਕ ਨੇ ਫਿਰ ਉਹਨਾਂ ਨੂੰ ਫਿਰ ਲੈ ਕੇ ਜਾਂਦੇ ਹੁੰਦੇ ਸੀਗੇ।
ਠੀਕ ਹੈ, ਠੀਕ ਹੈ ਬਾਈ, ਵਧੀਆ। ਹਾਂ ਹਾਂ ਬਾਈ। ਠੀਕ ਹੈ ਬਾਈ, ਤੇ ਹੋਰ ਬਾਈ ਨਾਲ ਪਨੀਰ ਤਿਆਰ ਕਰ ਦਿੰਦੇ ਹੈ ਬਾਈ?
ਹਾਂ, ਪਨੀਰ ਵਾਲਿਆਂ ਦੇ ਬਕਸੇ ਬਣਾ ਰੱਖੇ ਨੇ ਆਪਣੇ।
ਅੱਛਾ, ਉਹ ਪਨੀਰ ਵਾਲੇ ਬਕਸੇ।
ਹਾਂ, ਬਾਕੀ ਹੋਰ ਆ ਜਾਣਗੇ ਜਦੋਂ ਕੋਈ ਉਹ ਹੁੰਦਾ ਗਾ।
ਠੀਕ ਹੈ ਬਾਈ।
ਇਹਦੇ ਵਿੱਚ ਦੁੱਧ ਪਾ ਕੇ ਕੱਪੜੇ 'ਚ ਰੱਖ ਕੇ ਉੱਤੇ ਆ ਰੱਖ ਦਈਦਾ।
ਅੱਛਾ। ਠੀਕ ਹੈ ਬਾਈ।
ਉੱਤੇ ਇਹਦੇ ਉਹ ਰੱਖੇ ਹੋਏ ਨੇ ਆਪਣੇ ਬਣਾ ਕੇ ਪੱਥਰ ਦੇ।
ਅੱਛਾ, ਉਹ ਜਿਹੜੇ ਉਹ ਪੱਥਰ ਜਿਹੇ ਉਧਰ ਪਏ ਸੀ, ਉਹ ਇਹਦੇ ਵਾਸਤੇ ਨੇ ਹੈ।
ਹਾਂ ਹਾਂ, ਉਹ ਕੁੰਡ ਉੱਤੇ ਵਜਨ ਰੱਖ ਦਈਦਾ ਹੈਗਾ।
ਠੀਕ ਹੈ ਬਾਈ, ਵਜਨ ਨਾਲ ਵੀ ਪ੍ਰੈਸ ਹੋ ਜੇ।
ਹਾਂ ਹਾਂ,
ਇਹ 'ਚ ਬਾਈ ਵੀਰ ਕਿੰਨੇ ਕਿਲੋ ਬਣ ਜਾਂਦੇ ਇਹਦੇ ਵਿੱਚ ਬਾਈ?
ਇਹਦੇ ਵਿੱਚ ਮੰਨ ਕੇ ਚੱਲ ਵੀ ਬਣ ਹੀ ਜਾਂਦੀ 10 ਕੁ ਕਿੱਲੋ ਦੀ ਟਿੱਕੀ ਬਣ ਜਾਂਦੀ ਆ।
10 ਕਿਲੋ ਦੀ ਟਿੱਕੀ ਬਣ ਜਾਂਦੀ ਇਹ 'ਚ।
ਹਾਂ ਹਾਂ, ਉਹ ਆਪਦੇ ਸਾਰੇ ਕਿੰਨੀ ਕੁ ਉਹ ਕਰਨੀ ਆ।
ਠੀਕ ਹੈ ਬਾਈ। ਕਿੰਨਾ ਕੁ ਦੁੱਧ ਪਾਇਆ ਵੀ ਆਪਾਂ ਨੇ ਉਹ 'ਚ, ਉਹਦੇ ਹਿਸਾਬ 'ਤੇ।
ਹਾਂ ਹਾਂ, ਜੇ ਘੱਟ ਬਣਾਉਣੀ ਆ, ਜੇ ਛੋਟੀ ਬਣਾਉਣੀ ਆ ਤਾਂ ਇੱਥੇ ਰਹਿ ਜੂ, ਜੇ ਥੋੜ੍ਹੀ ਜਿਹੀ ਕਰਨੀ ਆ ਤਾਂ ਇੱਥੋਂ ਦਾਬ ਦੇ ਕੇ ਇੱਥੇ ਤੱਕ ਆ ਗਈ, 10-11 ਕਿੱਲੋ ਦੀ ਉਹ ਹੋ ਜਾਂਦੀ ਹੈ।
ਠੀਕ ਆ ਬਾਈ। ਅੱਛਾ ਬਾਈ, ਉਹ ਆਪਦੇ ਪਾਸੇ ਦੁੱਧ ਦੇ ਹਿਸਾਬ 'ਤੇ ਵੀ ਆਪਣੇ ਲਈ ਕਿੰਨਾ ਕੁ ਆਪਾਂ ਨੇ ਰੱਖਣਾ ਵੱਡਾ ਵੀ ਸਾਈਜ਼।
ਹਾਂ ਹਾਂ ਹਾਂ, ਕਿੰਨੀ ਕੁ ਉਹ ਹੋਣੀ ਆ ਜੀ।
ਠੀਕ ਹੈ, ਠੀਕ ਹੈ ਬਾਈ। ਠੀਕ ਹੈ ਬਾਈ, ਠੀਕ ਹੈ ਬਾਈ ਜੀ। ਤੇ ਜੇਕਰ ਵੀਡੀਓ ਬਾਈ ਦੇ ਫਾਰਮ ਦੀਆਂ ਵਧੀਆ ਲੱਗ, ਹਾਂ ਹਾਂ, ਨੰਬਰ ਬਾਈ ਸਕਰੀਨ ਦੇ ਉੱਤੇ ਚੱਲ ਰਿਹਾ ਹੋ, ਜੇ ਕਿਸੇ ਨੂੰ ਇੱਧਰ ਬਰਨਾਲੇ ਏਰੀਏ 'ਚ ਕੋਈ,
ਬਾਕੀ ਨੰਬਰ ਉੱਤੇ ਲਾ ਦਾਂਗੇ ਆਪਾਂ ਜਿਹਨੂੰ ਕਾਸੇ ਵੀ ਕਿਸੇ ਨੂੰ ਵੀ ਕੋਈ ਉਹ ਹੋਈ ਆ। ਹਾਂ, ਘਰੇ ਬਣੇ ਆਪਣੀਆਂ ਮਈਆਂ ਦਿਖਾ ਦੇ, ਫੇਰ ਨਿਗਾਹ ਮਰਾ ਦੇ ਘਰੇ ਸਾਰਾ ਕੁਛ, ਜੇ ਕਿਸੇ ਨੇ ਕੋਲੇ ਖੜ੍ਹ ਕੇ ਵੀ ਹੈ ਨਾ ਤਿਆਰ ਕਰਵਾਉਣਾ ਗਾ, ਉਹ ਵੀ ਮਿਲੂ।
ਹਾਂ ਹਾਂ, ਕੋਲੇ ਖੜ੍ਹ ਕੇ ਪਨੀਰ ਬਣਵਾਉਣਾ ਹੋਵੇ ਬਾਈ ਕਿਸੇ ਨੇ, ਖੋਆ ਕਢਵਾਉਣਾ ਹੋਵੇ।
ਬਾਕੀ ਦੁੱਧ ਵੀ ਆਪਣਾ ਮੰਨ ਕੇ ਚੱਲ ਲਾ ਕੋਈ ਰੈਡੀਮੇਡ ਫੀਡ ਵਾਲਾ ਨਹੀਂ ਹੈਗਾ ਗਾ, ਹੈ ਨਾ।
ਅੱਛਾ ਬਾਈ।
ਜਿਵੇਂ ਆਪਾਂ ਕਹੀਏ ਮੁੱਲ ਦੀਆਂ ਫੀਡਾਂ ਜਾਂ ਉਹ ਕਰਕੇ ਸਾਰੀ ਆਪਣਾ ਆਪਦਾ ਫੀਡ ਫਾਰਮੂਲਾ ਗਾ, ਵਧੀਆ ਫੀਡ ਫਾਰਮੂਲੇ 'ਤੇ, ਠੀਕ ਹੈ ਨਾ, ਆਪਦੀ ਹੋਈ ਤਿਆਰ ਕਰਵਾ ਕੇ ਪਸ਼ੂਆਂ ਨੂੰ ਪਾਉਣੇ ਹੈਗੇ।
ਹਾਂ ਹਾਂ ਬਾਈ। ਹਾਂ ਬਾਈ, ਉਹ ਪਈ ਆ ਫੀਡ ਬਾਈ, ਬਾਈ ਹੋਰਾਂ ਦੀ। ਇਹ ਬਾਈ ਹੁਣੀ ਤਾਂ ਹੁਣੀ ਤਿਆਰ ਕਰਾਈ ਲੱਗਦੀ ਫੀਡ ਨਾ।
ਹਾਂ, ਇਹ ਬਾਈ ਕੱਲ੍ਹ ਹੀ ਆਈ ਹੈਗੀ ਆ। ਕਰਾਉਣੇ ਵੀ ਆਪਾਂ ਜ਼ਿਆਦਾ ਟਾਈਮ ਨਹੀਂ ਰੱਖਦੇ ਹੁੰਦੇ ਫੀਡ ਨੂੰ, ਠੀਕ ਆ, 20-25 ਕੁ ਦਿਨਾਂ ਦੀ ਹੋਈ ਫੀਡ ਬਣਾਉਣੇ ਹੁੰਦੇ ਆ, ਉਦੋਂ ਬਾਅਦ ਜਿਹੜੀ ਫੇਰ ਬਣਾ ਲੈਂਦੇ ਆ ਜ਼ਿਆਦਾ।
ਹਾਂ ਬਾਈ। ਅੱਛਾ ਬਾਈ। ਠੀਕ ਆ ਬਾਈ, ਵੀ ਮਹੀਨੇ ਤੋਂ ਘੱਟ ਘੱਟ ਦੇ ਵਿੱਚ ਜਿਹੜੀ ਵੀ ਲੱਗ ਜੇ।
ਉਦੋਂ ਬਾਅਦ ਬਾਈ ਫੀਡ ਜਦੋਂ ਜ਼ਿਆਦਾ ਟਾਈਮ ਬਣੀ ਰਹੇ, ਹੈ ਨਾ, ਐਟੋਮੈਟਿਕ ਇਹਦੇ ਵਿੱਚ ਕੋਈ ਲਾਲਾ ਆਪਾਂ ਹੈ ਨਾ ਕਹੀਏ ਟੌਕਸੀਬੈਂਟ ਹੋਰ ਵਗੈਰਾ ਫੰਗਸ ਵਗੈਰਾ ਪੈਦਾ ਹੋ ਜਾਂਦੀ ਆ।
ਹਾਂ, ਕੋਈ ਫੰਗਸ ਜਾਂ ਕੋਈ ਹੋਰ ਚੀਜ਼। ਠੀਕ ਆ, ਠੀਕ ਆ ਬਾਈ। ਤੇ ਆ ਬਾਈ ਹੋਰਾਂ ਦੇ ਪਸ਼ੂ ਨੇਗੇ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਆਹ ਸਾਨ ਵੀ ਬਾਈ ਹੋਰਾਂ ਨੇ ਘਰੇ ਰੱਖਿਆ, ਫੀਡ ਦੇਖ ਸਕਦੇ ਹੋ ਤੁਸੀਂ ਸਾਰੀ ਆ ਪਈ ਹੈਗੀ, ਕੱਲ੍ਹ ਹੀ ਤਿਆਰ ਹੋ ਕੇ ਆਈ ਹੈ। ਤੇ ਹਲੇ ਘੱਟੋ ਘੱਟ ਵੀ ਇਹ ਵੀ ਮਹੀਨੇ ਦੇ ਵਿੱਚ ਹੀ ਇਹਦੀ ਲਾਗਤ ਹੋ ਜੀ। ਤੁਸੀਂ ਆਹ ਦੇਖ ਸਕਦੇ ਹੋ ਤੁਸੀਂ ਫੀਡ, ਆਹ ਫੀਡ ਆ ਗਈ ਜੀ ਸਾਰੀ। ਲਓ ਬਾਈ, ਠੀਕ ਹੈ ਜੀ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜੇ ਕਿਸੇ ਭਰਾ ਨੂੰ ਦੁੱਧ ਦੀ, ਖੋਏ ਦੀ, ਪਨੀਰ ਦੀ ਲੋੜ ਹੋਵੇ ਤਾਂ ਉਹ ਵੀ ਬਾਈ ਹੋਰਾਂ ਨਾਲ ਸੰਪਰਕ ਕਰ ਸਕਦਾ, ਨੰਬਰ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਿਹਾ ਹੈਗਾ। ਸਤਿ ਸ਼੍ਰੀ ਅਕਾਲ ਜੀ।